ਆਇਆ ਕਾਕੇ ਬਾਈ।
ਆ ਗਿਆ, ਮੈਂ ਵੀ ਆ ਗਿਆ।
ਕਿ ਇੰਨਾ ਲੰਮਾ ਸਮਾਂ ਤੁਸੀਂ ਇੰਤਜ਼ਾਰ ਕੀਤਾ ਕਿ ਇੱਥੇ ਪਹਿਲਾਂ ਕਦੇ ਚਹਿਲ ਪਹਿਲ ਨਹੀਂ ਸੀ ਹੋਈ। ਜਦੋਂ ਤੋਂ ਸਾਡੇ ਮਾਣਯੋਗ ਐਮਐਲਏ ਸਾਹਿਬ ਨੇ ਇਸ ਪਾਸੇ ਧਿਆਨ ਦਿੱਤਾ ਕਿ ਟਰੱਕ ਆਪਰੇਟਰ ਜਿਹੜੇ ਕਿਤੇ ਧੁੱਪੇ ਕਿਤੇ ਛਾਵੇਂ ਬਹਿ ਕੇ ਆਪਦੀਆਂ ਪੁਕਾਰਾਂ ਸੁਣਦੇ ਆ, ਪਰ ਆਪਦੇ ਜਿਹੜਾ ਅਸਲੀ ਸਥਾਨ ਤੋਂ ਪਾਸੇ ਬੈਠੇ ਆ, ਉਹਨਾਂ ਨੇ ਉਦੋਂ ਦਿਨ ਤੋਂ ਹੀ ਇਸ ਪਾਸੇ ਧਿਆਨ ਦੇ ਕੇ ਤੇ ਇੱਕ ਸੌ ਪੰਤਾਲੀ ਤੜਾਈ। ਪਹਿਲਾਂ ਤਾਂ ਇੱਕ ਸੌ ਪੰਤਾਲੀ ਤੜਾਉਣ ਤੋਂ ਬਾਅਦ ਉਹਨਾਂ ਨੇ ਸਮਾਂ ਦਿੱਤਾ ਸੀ ਦੂਸਰੇ ਵੀਰਾਂ ਨੂੰ ਵੀ ਵੀ ਤੁਸੀਂ ਵੀ ਇੱਥੇ ਆ ਜਾਓ, ਪਰ ਪਤਾ ਨਹੀਂ ਕਿਉਂ ਕਿਸੇ ਕਾਰਨ ਕਰਕੇ ਉਹ ਇੱਥੇ ਆਉਣ ਤੋਂ ਆਨਾਕਾਨੀ ਕਰਨ ਲੱਗੇ ਆ। ਤੇ ਇਸ ਕਰਕੇ ਅੱਜ ਫੈਸਲਾ ਕੀਤਾ ਗਿਆ ਹੈ ਕਿ ਅਗਲੀਆਂ ਪੁਕਾਰਾਂ ਜਿਹੜੀਆਂ ਇਸ ਇਸ ਧਰਤੀ ਤੋਂ ਹੋਣਗੀਆਂ, ਕਿਉਂਕਿ ਅੱਗੇ ਵੀ ਜਿੱਦਣ ਇੱਕ ਸੌ ਪੰਤਾਲੀ ਟੁੱਟੀ ਹੈ ਤੇ ਤੁਸੀਂ ਵੱਡੀ ਤਾਦਾਦ ਹੀ ਇੱਥੇ ਪਹੁੰਚੇ ਪਹੁੰਚੇ ਸੀ। ਉਸ ਦਿਨ ਵੀ ਤੁਹਾਨੂੰ ਇੱਕ ਵਾਅਦਾ ਕੀਤਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਪੁਕਾਰ ਹੋਵੇਗੀ ਤੇ ਇੱਥੇ ਚਹਿਲ ਪਹਿਲ ਹੋਵੇਗੀ। ਆ ਤੁਸੀਂ ਸਾਰੇ ਅੱਜ ਉਸ ਗੱਲ ਦੀ ਅਗਵਾਈ ਭਰ ਰਹੇ ਕਿ ਅੱਜ ਇੱਥੇ ਵੱਡੇ ਪੱਧਰ ਤੇ ਚਹਿਲ ਪਹਿਲ ਹੈ। ਸੋ ਐਮਐਲਏ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅੱਜ ਟਰੱਕ।
ਦਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦਾ ਵਾਂ ਕਿ ਜਿਹੜੀ ਕਿ ਅੱਜ ਚੋਣ ਹੋਈ ਹੈ ਬਹੁਤ ਹੀ ਵਧੀਆ ਤਰੀਕੇ ਨਾਲ, ਜਾਂ ਕਿ ਇੱਕ ਸਾਡੇ ਮਾਣਯੋਗ ਐਮ ਐਲ ਏ ਸਾਹਿਬ ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਜਿਨ੍ਹਾਂ ਦੀਆਂ ਮਿਹਨਤਾਂ ਦੇ ਸਦਕਾ ਤੇ ਉਹਨਾਂ ਦੀ ਰਹਿਨੁਮਾਈ ਹੇਠ ਜੋ ਇਹ ਕਾਰਜ ਹੁੰਦੇ ਆ ਮੋਗੇ ਸ਼ਹਿਰ ਦੇ ਵਿੱਚ, ਅੱਜ ਮੈਂ ਇਹ ਖੁਸ਼ੀ ਮਹਿਸੂਸ ਕਰਦਾ ਵਾਂ ਤੇ ਜਿਹੜਾ ਕਿ ਟਰੱਕ ਯੂਨੀਅਨ ਦੇ ਵਿੱਚ ਜੋ ਕੋਈ ਲੰਮੇ ਸਮੇਂ ਤੋਂ ਇੱਥੇ ਤਾਲੇ ਲੱਗੇ ਹੋਏ ਸੀਗੇ ਤੇ ਇੱਕ ਜਿਹੜੀ ਧਰਤੀ ਸੀ ਇਹ ਇੱਕ ਬੰਜਰ ਬਣੀ ਪਈ ਪਈ ਸੀ, ਇੱਕ ਵੱਡੇ ਵੱਡੇ ਦਰਖਤ ਬਣੇ ਪਏ ਸੀਗੇ। ਉਸ ਸੱਚੇ ਪਾਤਸ਼ਾਹ ਦਾ ਲੱਖ ਵਾਰ ਸ਼ੁਕਰਾਨਾ ਕਰਦਾ ਵਾਂ ਕਿ ਜੋ ਅੱਜ ਤਾਲੇ ਖੋਲ੍ਹੇ ਗਏ ਆ, ਕਿਉਂਕਿ ਇਹ ਬੜੀ ਖੁਸ਼ੀ ਦੇ ਦਿਹਾੜੇ ਹੁੰਦੇ ਆ ਜਦੋਂ ਕਿ ਲੰਮੇ ਸਮੇਂ ਤੋਂ ਤਣਾਅ ਹੋਵੇ ਤੇ ਉਹ ਇੱਕ ਵਧੀਆ ਤਰੀਕੇ ਨਾਲ ਇੱਕ ਚੰਗਾ ਲੀਡਰ ਮੈਂ ਉਹੀ ਸਮਝਦਾ ਵਾਂ ਜਿਨ੍ਹਾਂ ਨੇ ਕਿ ਸਾਰਿਆਂ ਭਰਾਵਾਂ ਦੀ ਗੱਲਬਾਤ ਸੁਣ ਕੇ ਤੇ ਜੋ ਅੱਜ ਤਾਲੇ ਖੋਲ੍ਹੇ ਤੇ ਅੱਜ ਟਰੱਕ ਯੂਨੀਅਨ ਦੇ ਵਿੱਚ ਨਵਾਂ ਪ੍ਰਧਾਨ ਮੇਰੇ ਭਰਾ ਨੂੰ ਚੁਣਿਆ ਗਿਆ, ਬਹੁਤ ਹੀ ਸ਼ਲਾਘਾਯੋਗ ਕਦਮ।
ਮੇਰੇ ਸਾਹਿਬ, ਕਾਫੀ ਲੰਮੇ ਸਮੇਂ ਤੋਂ ਵਿਵਾਦਾਂ ਦੇ ਘੇਰੇ ਰਹੀ ਹੈ ਟਰੱਕ ਯੂਨੀਅਨ।
ਦੇਖੋ ਜੀ, ਉਹ ਕਹਿੰਦੇ ਹੁੰਦੇ ਜੀ ਸਤਿਗੁਰ ਕੀ ਸੇਵਾ ਸਫਲ ਹੈ ਜੇ ਕਰੇ ਕੋ ਕਰੇ ਚਿੱਤ ਲਾਏ। ਜੇ ਭਾਵਨਾ ਨਾਲ ਕੋਈ ਸੇਵਾ ਕੀਤੀ ਜਾਵੇ, ਚਾਹੇ ਟਰੱਕ ਯੂਨੀਅਨ ਦੀ ਆ ਚਾਹੇ ਕਿਤੇ ਵੀ ਹੋਵੇ, ਜਦੋਂ ਕੋਈ ਭਾਵਨਾ ਦੇ ਨਾਲ ਕੋਈ ਵੀ ਆਪਾਂ ਕਾਰਜ ਆਰੰਭ ਕਰਦੇ ਹਾਂ ਤੇ ਉਹ ਸੱਚੇ ਪਾਤਸ਼ਾਹ ਬਰ ਜ਼ਰੂਰ ਲਾਉਂਦੇ ਆ ਵਾ। ਮੈਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਅਰਦਾਸ ਕਰਦਾ ਹਾਂ ਵੀ ਜਿੰਨਾ ਵੀ ਇਹਨਾਂ ਦਾ ਭਾਈਚਾਰਾ ਵਾ ਟਰੱਕ ਯੂਨੀਅਨ ਦਾ, ਤੇ ਸਾਰੇ ਭਰਾ ਇੱਕ ਦੂਜੇ ਦਾ ਇਤਫਾਕ ਨਾਲ, ਇੱਕ ਦੂਜੇ ਦੇ ਸਹਿਯੋਗ ਦੇ ਨਾਲ, ਇੱਕ ਦੂਜੇ ਦੀ ਗੱਲਬਾਤ ਸੁਣ ਕੇ ਜੋ ਅਗਲੇ ਫੈਸਲੇ ਆ ਜੋ ਉਹ ਲੈ ਜਾਣ, ਕਿਉਂਕਿ ਅੱਜ ਆਪਾਂ ਪ੍ਰਧਾਨ ਦੀ ਚੋਣ ਕੀਤੀ ਆ ਤੇ ਉਸ ਤੋਂ ਬਾਅਦ ਜੋ ਸੱਤ ਮੈਂਬਰੀ ਕਮੇਟੀ ਜਿਹੜੀ ਚੁਣੀ ਜਾਊਗਾ, ਇਹਨਾਂ ਨੂੰ ਮੈਂ ਕਹੂੰਗਾ ਵੀ ਭਾਈਚਾਰਾ ਆਪਦਾ ਬਣਾ ਕੇ ਤੇ ਆਪਦਾ ਸ਼ਾਂਤਮਈ ਨਾਲ ਜਿਹੜੇ ਵੀ ਸੱਤ ਮੈਂਬਰ ਹੋਰ ਵੀ ਇਹਨਾਂ ਨੇ ਚੁਣਨੇ ਆ, ਉਹ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਇੱਕ ਦੂਜੇ ਦੀ ਸਲਾਹ ਕਰਕੇ ਜੋ ਮੈਂਬਰ ਚੁਣੇ।
ਓਕੇ, ਬਾਰਾਂ ਸਾਲ ਹੋ ਗਏ ਮਤਲਬ ਦਾ ਟਰੱਕ ਯੂਨੀਅਨ ਦਾ ਬੰਦ ਸੀਗੀ ਜੀ। ਸਾਰੇ ਟਰੱਕ ਆਪਰੇਟਰ ਮਤਲਬ ਸਾਡੇ ਨਾਲ ਜੁੜ ਕੇ ਜੀ, ਅਤੇ ਉਹਨਾਂ ਨੇ ਮਤਲਬ ਨਾਲ ਹਿੰਮਤ ਬਹੁਤ ਜ਼ਿਆਦਾ ਮਾਰੀ ਜੀ। ਅਤੇ ਓਕੇ ਜਿਹੜਾ ਮਤਲਬ ਦਾ ਕੋਈ ਪ੍ਰੋਬਲਮ ਬਹੁਤ ਜ਼ਿਆਦਾ ਸੀਗੀਆਂ, ਅਤੇ ਜਿਹੜੀ ਕਮੇਟੀ ਨਵੀਂ ਅਸੀਂ ਬਣਾਉਣੀ ਆ, ਉਹ ਸਾਰੇ ਆਪਰੇਟਰਾਂ ਦੇ ਵਿੱਚੋਂ ਬਣਾਉਣੀ ਆ ਕਮੇਟੀ ਜੀ ਜਿਹੜੀ।
ਸਰਬਸੰਮਤੀ ਨਾਲ ਹੋਏ ਅੱਜ ਚੋਣ?
ਹਾਂਜੀ, ਸਰਬਸੰਮਤੀ ਨਾਲ ਹੋਈ ਚੋਣ ਜੀ।
ਕਿੰਨੇ ਆਪਰੇਟਰ ਨੇ ਨਾਲ ਤੁਹਾਡੇ ਅੱਜ?
ਓਕੇ, ਦੋਨੇ ਹੀ ਆ, ਓਕੇ, ਦੋਨੇ ਯੂਨੀਅਨ ਨਾਲ ਆ ਜੀ। ਓਕੇ, ਨੈਸ਼ਨਲ ਲਈ ਅਤੇ ਦੂਸਰੀ ਜਿਹੜੀ ਆ ਜਿਹੜੀ ਇੱਧਰਲੀ ਸੀ, ਜਿਹੜੀਆਂ ਦੋਨੇ ਅੱਡੋ ਅੱਡ ਯੂਨੀਅਨ ਸੀਗੀਆਂ ਜੀ, ਅਤੇ ਉਹ ਸਾਰੇ ਦੋਨੇ ਛੇ ਸੱਤ ਸੌ ਟਰੱਕ ਸਾਰਾ ਨਾਲ ਆ ਜੀ।
ਕਿੰਨੇ ਸਾਲ ਬਾਅਦ ਜਗ੍ਹਾ ਖੋਲੀ ਗਈ ਜੀ?
ਬਾਰਾਂ ਸਾਲ ਬਾਅਦ ਖੁੱਲ੍ਹੀ ਆ ਜੀ।
ਸਾਰੇ ਟਰੱਕ ਟਰੱਕ ਆਪਰੇਟਰ ਯੂਨੀਅਨ ਦੇ ਜਿੰਨੇ ਵੀ ਕੰਮ ਕਰਦੇ ਆ ਕਿ ਇਹਨਾਂ ਨੂੰ ਲੰਮੇ ਟਮੇ ਸਮੇਂ ਤੋਂ ਬਾਅਦ ਇਸ ਜਗ੍ਹਾ ਤੇ ਬੈਠਣ ਦਾ ਮੌਕਾ ਮਿਲਿਆ, ਔਰ ਮੈਂ ਸਮਝਦਾ ਕਿ ਅੱਜ ਦਾ ਦਿਨ ਬਹੁਤ ਸ਼ੁਭ ਦਿਨ ਹੈ ਕਿ ਜਿੱਥੇ ਇੱਥੇ ਉਜਾੜ ਪਿਆ ਸੀ, ਅੱਜ ਉਹ ਉਜਾੜ ਧਰਤੀ ਤੇ ਫਿਰ ਲਹਿਰਾਂ ਬਹਿਰਾਂ ਸ਼ੁਰੂ ਹੋ ਗਈਆਂ। ਤੇ ਟਰੱਕ ਆਪਰੇਟਰ ਨੂੰ ਇਸ ਕਰਕੇ ਵਧਾਈ ਦਿੰਦਾ ਕਿ ਹੁਣ ਤੱਕ ਬਹੁਤ ਵੱਡੇ ਪੱਧਰ ਤੇ ਸਾਡੇ ਟਰੱਕ ਆਪਰੇਟਰਾਂ ਦੀ ਲੁੱਟ ਵੀ ਹੁੰਦੀ ਸੀ, ਤੇ ਜਿਹੜੇ ਨਵੇਂ ਸਾਡੇ ਚੁਣੇ ਗਏ ਪ੍ਰਧਾਨ ਹੈ, ਇਹ ਲੁੱਟ ਨੂੰ ਵੀ ਰੋਕਣਗੇ ਤੇ ਜਿਹੜਾ ਟਰੱਕ ਮੁਸ਼ਕਲਾਂ ਆ ਰਹੀਆਂ ਆਪਰੇਟਰਾਂ ਨੂੰ, ਉਹਦੇ ਤੇ ਵੀ ਪਹਿਲ ਦੇ ਆਧਾਰ ਤੇ ਇਹ ਕੰਮ ਕਰਨਗੇ। ਸੋ ਮੈਂ ਆਗਿਆਪਾਲ ਜੀ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਉਹਨਾਂ ਦੀਆਂ ਆਸਾਂ ਤੇ ਪੂਰੇ ਉਤਰਨ।